ਧਰਮਚੰਦ ਜੀ, ਕੀ ਕਹਿਣਾ ਚਾਹੋਗੇ, ਉਦਘਾਟਨ ਹੋਏ ਨੂੰ ਸਾਲ ਦੇ ਕਰੀਬ ਹੋ ਚੱਲਾ ਤੇ ਅਜੇ ਤੱਕ ਇਹਦਾ ਕਾਰਜ ਨਹੀਂ ਸ਼ੁਰੂ ਹੋਇਆ ਜੀ?
ਕਿਸੇ ਵੀ ਸਰਪੰਚ ਨੇ ਜਾਂ ਹੋਰ ਪੰਚ ਨੇ ਆ ਕੇ ਇੱਥੇ ਆ ਕੇ ਨਹੀਂ ਪੁੱਛਿਆ ਹੈ ਵੀ ਹਾਂ ਵੀ ਇਹ ਗਲੀ ਕਿਉਂ ਨਹੀਂ ਬਣੀ ਹੈ ਜਾਂ ਕੀ ਹੈ। ਬਰਸਾਤਾਂ ਵਿੱਚ ਸਮੱਸਿਆ ਤਾਂ ਕਾਫੀ ਆਉਂਦੀ, ਕਈ ਵਾਰ ਤਾਂ ਇੱਥੇ ਬੰਦਿਆਂ ਦੇ ਇੱਕ ਦੋ ਵਾਰੀ ਹੱਥ ਵੀ ਟੁੱਟ ਗਏ ਨੇ ਸਗੋਂ, ਅਤੇ ਹੁਣ ਗੱਡੀ ਜਾਂ ਹੋਰ ਲੰਘਣ ਨੂੰ ਵੀ ਬਹੁਤ ਦਿੱਕਤ ਆਉਂਦੀ ਹੈ।
ਪਾਣੀ ਖੜ੍ਹ ਜਾਂਦੇ ਆ ਅਤੇ ਦਿੱਕਤ ਬਹੁਤ ਹੁੰਦੀ ਆ।
ਸਕੂਟਰੀ ਲੈ ਕੇ ਜਾਂ ਮੋਟਰਸਾਈਕਲ ਲੈ ਕੇ ਨਹੀਂ ਲੰਘ ਸਕਦੇ ਹੈਗੇ।
ਸੋ ਇੱਕ ਹੋਰ ਅਸੀਂ ਤੁਹਾਨੂੰ ਮੀਲ ਪੱਥਰ ਦਿਖਾ ਰਹੇ ਹਾਂ, ਜਿਹਦਾ ਉਦਘਾਟਨ hoshiarpur ਦੇ ਜਿਹੜੇ ਵਿਧਾਇਕ ਨੇ ਬ੍ਰਹਮ ਸ਼ੰਕਰ ਜਿੰਪਾ, ਉਹਨਾਂ ਵੱਲੋਂ ਕੀਤਾ ਗਿਆ ਤੇ 2024 ਸਤੰਬਰ ਮਹੀਨੇ ਦਾ ਇਹ ਉਦਘਾਟਨ ਹੋਇਆ ਹੋਇਆ। ਕਰੀਬ 1 ਸਾਲ ਦਾ ਸਮਾਂ ਜਿਹੜਾ ਹੋ ਚੱਲਿਆ ਤੇ ਸਿਰਫ 1 ਮਹੀਨਾ ਰਹਿ, 11 ਮਹੀਨੇ ਜਿਹੜੇ ਇਹਦੇ ਹੋ ਚੁੱਕੇ ਨੇ। ਤੇ ਛਾਉਣੀ ਕਲਾਂ ਦੇ ਰਕਬੇ ਦੇ ਵਿੱਚ ਇਹ ਜਿਹੜੀ ਸਾਰੀ ਹੱਦ ਆਉਂਦੀ ਹੈ। ਤੇ ਗੱਲਬਾਤ ਕਰਾਂਗੇ ਇੱਥੋਂ ਦੇ ਇਲਾਕੇ ਨਿਵਾਸੀਆਂ ਦੇ ਨਾਲ ਕਿ ਜਿਹੜਾ ਇਹ ਰੋਡ ਹੈ ਜਿਹੜੀ ਪਾਸ ਕੀਤੀ ਗਈ ਸੀ ਬਣਾਉਣ ਵਾਸਤੇ, ਇਹਦਾ ਜਿਹੜਾ ਮਹੂਰਤ ਕੀਤਾ ਗਿਆ ਸੀ, ਪਰ 1 ਸਾਲ ਬੀਤਣ ਦੇ ਬਾਵਜੂਦ ਵੀ ਇਹ ਜਿਹੜਾ ਕੰਮ ਹੈ ਵਿੱਚ ਦਾ ਵਿੱਚ ਹੀ ਰੁਕਿਆ ਹੋਇਆ। ਕੀ ਕਾਰਨ ਨੇ? ਸਿਰਫ ਇੱਕ ਵਾਅਦੇ ਦੇ ਦਾਅਵੇ ਕਰਨ ਦੇ ਵਿੱਚ ਹੀ ਵਿਕਾਸ ਦਾ ਨਾਮ ਇਹ ਦੇ ਰਹੇ ਨੇ। ਤੇ ਦੂਜੇ ਪਾਸੇ ਇਹ ਪੁਲ ਦੀ ਜਿਹੜੀ ਗੱਲ ਕਰੀਏ ਤਾਂ ਪੁਲ ਦਾ ਵੀ ਜਿਹੜਾ ਕੰਮ ਹੈ ਉਹ ਵਿੱਚ ਹੀ ਅੱਧ ਵਿਚਾਲੇ ਰੁਕਿਆ ਪਿਆ ਤੇ ਉਹਦਾ ਉਦਘਾਟਨ 3 ਮਹੀਨੇ ਹੋ ਗਏ ਨੇ, ਕਿਤੇ ਤੱਕ ਕੰਮ ਜਿਹੜਾ ਉਹ ਸ਼ੁਰੂ ਨਹੀਂ ਕੀਤਾ ਗਿਆ। ਸੋ ਸਾਡੇ ਨਾਲ ਪਿੰਡ ਵਾਸੀ ਇੱਥੇ ਖੜ੍ਹੇ ਨੇ। ਤੇ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਧਰਮਚੰਦ।
ਧਰਮਚੰਦ ਜੀ, ਕੀ ਕਹਿਣਾ ਚਾਹੋਗੇ, ਉਦਘਾਟਨ ਹੋਏ ਨੂੰ ਸਾਲ ਦੇ ਕਰੀਬ ਹੋ ਚੱਲਾ ਤੇ ਅਜੇ ਤੱਕ ਇਹਦਾ ਕਾਰਜ ਨਹੀਂ ਸ਼ੁਰੂ ਹੋਇਆ ਜੀ?
ਹਾਂਜੀ, ਜਦੋਂ ਇਹਨਾਂ ਨੇ ਪਹਿਲਾਂ ਇੱਕ ਉਦਘਾਟਨ ਕੀਤਾ ਸੀ, ਉਦੋਂ ਕਹਿੰਦੇ ਸੀ ਵੀ ਇਹ ਜਲਦੀ ਤੋਂ ਜਲਦੀ ਸ਼ੁਰੂ ਹੋ ਜਾਏਗਾ। ਉਹ ਤੋਂ ਬਾਅਦ ਜਿਹੜੀ ਇਲੈਕਸ਼ਨ ਆ ਗਈ ਹੈ ਪੰਚਾਇਤ ਦੀ, ਉਸ ਤੋਂ ਬਾਅਦ ਕਿਸੇ ਵੀ ਸਰਪੰਚ ਨੇ ਜਾਂ ਹੋਰ ਪੰਚ ਨੇ ਆ ਕੇ ਇੱਥੇ ਆ ਕੇ ਨਹੀਂ ਪੁੱਛਿਆ ਹੈ ਵੀ ਹਾਂ ਵੀ ਇਹ ਗਲੀ ਕਿਉਂ ਨਹੀਂ ਬਣੀ ਹੈ ਜਾਂ ਕੀ ਹੈ। ਅਤੇ ਹੁਣ ਜੇ ਸਰਪੰਚ ਨੂੰ ਕਿਹਾ ਵੀ ਇੱਕ ਦੋ ਵਾਰੀ, ਤਾਂ ਉਹ ਕਹਿੰਦਾ ਵੀ ਮੇਰੇ ਨਾਲ ਕੋਈ ਬੰਦੇ ਜਿਹੜੇ ਆ ਉਹ ਮੈਨੂੰ ਇੱਧਰੋਂ ਕੋਈ ਵੀ ਇਹ ਜਿਹੜੇ ਪਹਿਲੀ ਪੰਚਾਇਤ ਹੈ ਨਾ, ਇਹ ਆਪਣਾ ਹਿਸਾਬ ਕਿਤਾਬ ਨਹੀਂ ਦੇ ਰਹੀ ਹੈ। ਜੇ ਪੁਰਾਣੀ ਪੰਚਾਇਤ ਨੂੰ ਪੁੱਛੋ, ਉਹ ਕਹਿੰਦੇ ਵੀ ਨਵੀਂ ਪੰਚਾਇਤ ਜਿਹੜੀ ਉਹ ਸਾਡੇ ਕੋਲ ਹਿਸਾਬ ਕਿਤਾਬ ਲੈ ਹੀ ਨਹੀਂ ਰਹੀ ਹੈ, ਤਾਂ ਅਸੀਂ ਕਿਵੇਂ ਕਰੀਏ। ਇਸ ਕਰਕੇ ਜਿਹੜੀ ਇਹ ਗਲੀ ਐਸੇ ਤਰ੍ਹਾਂ ਪਈ ਹੈ।
ਤੇ ਰਕਬਾ ਕਿਹੜਾ ਪਿੰਡ ਦਾ ਹੀ ਹੈ, ਕਿਹੜਾ ਪਿੰਡ ਪੈਂਦਾ?
ਹਾਂਜੀ, ਇਹ ਛਾਉਣੀ ਕਲਾਂ ਦੇ ਪੈਂਦਾ ਰਕਬਾ ਸਾਰਾ ਜਿੰਨਾ ਵੀ ਹੈ। ਅਤੇ
ਤੇ ਫਿਰ ਕਿਵੇਂ ਦੇਖਦੇ ਹੋ ਕਿ ਸਿਰਫ ਇੱਕ ਉਦਘਾਟਨ ਕੀਤਾ ਰਹਿ ਗਿਆ ਤੇ ਜਿਹੜਾ ਕੰਮ ਹੈ ਤਾਂ ਉਹ ਫਿਰ ਸਮੱਸਿਆ ਤਾਂ ਕਾਫੀ ਆਉਂਦੀ ਹੋਏਗੀ ਬਰਸਾਤਾਂ ਦੇ ਵਿੱਚ ਵੀ?
ਬਰਸਾਤਾਂ ਵਿੱਚ ਸਮੱਸਿਆ ਤਾਂ ਕਾਫੀ ਆਉਂਦੀ, ਕਈ ਵਾਰ ਤਾਂ ਇੱਥੇ ਬੰਦਿਆਂ ਦੇ ਇੱਕ ਦੋ ਵਾਰੀ ਹੱਥ ਵੀ ਟੁੱਟ ਗਏ ਨੇ ਸਗੋਂ, ਅਤੇ ਹੁਣ ਗੱਡੀ ਜਾਂ ਹੋਰ ਲੰਘਣ ਨੂੰ ਵੀ ਬਹੁਤ ਦਿੱਕਤ ਆਉਂਦੀ ਹੈ ਜ਼ਿਆਦਾ। ਇਸ ਕਰਕੇ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਜਿਹੜੀ ਸੜਕ ਜੇ ਬਣਾਈ ਜਾਵੇ ਗਲੀ ਜਿਹੜੀ ਆ, ਤਾਂ ਜੋ ਨਗਰ ਨਿਵਾਸੀਆਂ ਨੂੰ ਥੋੜ੍ਹੀ ਸੁਵਿਧਾ ਹੋ ਸਕੇ।
ਮਤਲਬ ਜਿਹੜਾ ਉਦਘਾਟਨ ਕੀਤਾ ਸਿਰਫ ਇੱਕ ਦਿਲਾਸਾ ਦਿੱਤਾ ਗਿਆ ਕਿ ਅਸੀਂ ਕੰਮ ਸ਼ੁਰੂ ਕਰ ਦਿਆਂਗੇ ਤੁਹਾਡੇ ਪਿੰਡ ਦਾ।
ਇਹ ਦਲਾਸੇ ਵਾਲਾ ਹੀ ਕੰਮ ਆ ਬਸ, ਮੁੜ ਕੇ ਉਹਨਾਂ ਨੇ ਤਾਂ ਕਦੀ ਪੁੱਛਿਆ ਨਹੀਂ ਆ ਕੇ ਵੀ ਹਾਂ ਵੀ ਅਸੀਂ ਇਹ 'ਤੇ ਕੰਮ ਕਰਨਾ ਜਾਂ ਨਹੀਂ ਕਰਨਾ। ਇੱਕ ਵਾਰੀ ਉਦਘਾਟਨ ਕਰ ਗਿਆ, ਦੁਬਾਰਾ ਕੋਈ ਨਹੀਂ ਆਇਆ ਇੱਥੇ ਉਦਘਾਟਨ ਤੋਂ ਬਾਅਦ।
ਹਾਂਜੀ।
ਤੇ ਹੁਣ ਕੀ ਕਹਿਣਾ ਚਾਹੋਗੇ, ਅੱਜ ਕੀ ਮੰਗ ਹੈ ਜੀ?
ਮੰਗ ਤਾਂ ਇਹੀ ਹੈ ਵੀ ਗਲੀ ਜਿਹੜੀ ਹੈ ਜਲਦੀ ਜਲਦੀ ਜਿਹੜੀ ਬਣਵਾਈ ਜਾਵੇ, ਤਾਂ ਜੋ ਨਗਰ ਨਿਵਾਸੀਆਂ ਨੂੰ ਜਿਹੜੀ ਇਹਦੀ ਸੁਵਿਧਾ ਜਿਹੜੀ ਉਹ ਮਿਲ ਸਕੇ।
ਤੇ ਲੋਕਾਂ ਨੂੰ ਵੀ ਥੋੜ੍ਹਾ ਵਿਕਾਸ ਦਿਖਾਈ ਦੇਵੇ, ਹਨਾ।
ਹਾਂਜੀ ਹਾਂਜੀ।
ਤੇ ਨਾਲ ਦੀ ਨਾਲ ਪੀਰਾਂ ਦੀ ਜਗ੍ਹਾ ਜੀ ਇੱਥੇ ਆ। ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਤੁਸੀਂ?
ਚੰਨਣ ਕੌਰ, ਛਾਉਣੀ ਕਲਾਂ ਦੇ।
ਛਾਉਣੀ ਕਲਾਂ ਦੇ।
ਹਾਂਜੀ,
ਤਾਂ ਇਹ ਜਿਹੜਾ ਹੁਣ ਸੜਕ ਦਾ ਵਿੱਚੇ ਹੀ ਕੰਮ ਰੁਕਿਆ ਹੋਇਆ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਸੀਂ ਇਹ ਕਹਿੰਦੇ ਹਾਂ ਸੜਕ ਬਣਨੀ ਚਾਹੀਦੀ ਆ, ਸੜਕ ਬਣਨੀ ਚਾਹੀਦੀ ਆ।
ਸਿਰਫ ਉਦਘਾਟਨ ਕੀਤਾ ਗਿਆ ਤਾਂ ਤੋਂ ਬਾਅਦ ਕਿਸੇ ਨੇ ਆ ਕੇ ਦੇਖਿਆ ਨਹੀਂ ਕੁਛ?
ਕੁਛ ਨਹੀਂ ਕੀਤਾ, ਮੁੜ ਕੇ ਕੁਛ ਨਹੀਂ ਕੀਤਾ ਆ ਕੇ ਕਿਸੇ ਨੇ।
ਤਾਂ ਬਰਸਾਤਾਂ ਦੇ ਵਿੱਚ ਕਿੱਦਾਂ ਦਾ ਫਿਰ ਹਾਲ ਇੱਥੇ?
ਬਹੁਤ ਬੁਰਾ ਹਾਲ ਆ ਇੱਥੇ। ਹਾਂਜੀ, ਪਾਣੀ ਖੜ ਜਾਂਦੇ ਆ ਤੇ ਦਿੱਕਤ ਬਹੁਤ ਹੁੰਦੀ ਆ।
ਤੇ ਸੀਵਰੇਜ ਪਏ ਹੋਏ ਇੱਥੇ ਜੀ?
ਹਾਂਜੀ, ਸੀਵਰੇਜ ਵੀ ਉਹ ਆ।
ਚੱਲਦੇ ਸੀਵਰੇਜ ਵੀ?
ਹਾਂਜੀ, ਸੀਵਰੇਜ ਚੱਲਦੇ ਆ।
ਸੀਵਰੇਜ ਚੱਲਦੇ ਆ। ਤਾਂ ਜਿਹੜੀ ਸੜਕ ਆ ਇਹ ਨਹੀਂ ਅਜੇ ਬਣਾਈ ਗਈ,
ਹਾਂਜੀ, ਇਹ ਨਹੀਂ ਬਣਾਈ ਗਈ।
ਤੇ ਨਾਲ ਪੀਰਾਂ ਦੀ ਜਗ੍ਹਾ ਵੀ ਹੈਗੀ ਇੱਥੇ, ਹਨਾ? ਤੇ ਲੋਕ ਵੀ ਇੱਥੇ ਆਉਂਦੇ ਹੋਣਗੇ ਮੱਥਾ ਟੇਕਣ?
ਹਾਂਜੀ, ਪੀਰਾਂ ਦੀ ਜਗ੍ਹਾ ਨੂੰ। ਹਾਂਜੀ ਹਾਂਜੀ, ਆਉਂਦੇ ਲੋਕ ਬਹੁਤ ਆਉਂਦੇ ਆ।
ਫਿਰ ਜੇ ਬਰਸਾਤਾਂ ਦੇ ਵਿੱਚ ਚਿੱਕੜ ਦੇ ਵਿੱਚੋਂ ਲੰਘ ਕੇ ਜਾਂਦੇ ਸਾਰੇ।
ਹਾਂਜੀ ਹਾਂਜੀ, ਚਿੱਕੜ 'ਚ ਲੰਘ ਕੇ ਜਾਂਦੇ ਆ।
ਕੀ ਨਾਮ ਕੀ ਤੁਹਾਡਾ ਜੀ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਤੁਸੀਂ ਤੇ ਕੀ ਹਾਲਾਤ ਨੇ ਇੱਥੇ ਜਿਹੜਾ ਰਸਤਾ?
ਮੇਰਾ ਨਾਂ ਕਮਲਜੀਤ ਕੌਰ ਆ, ਛਾਉਣੀ ਕਲਾਂ ਦੇ। ਹਾਲਾਤ ਜੋ ਵੀ ਹਾਲਾਤ ਹੈਗੇ ਆ, ਬਾਰਿਸ਼ ਦੇ ਵਿੱਚ ਸਾਨੂੰ ਬਹੁਤ ਮੁਸ਼ਕਲ ਹੁੰਦੀ ਹੈਗੀ ਆ। ਕੋਈ ਸਾਡੇ ਬਾਰੇ ਨਹੀਂ ਸੋਚਦਾ ਹੈਗਾ। ਹੋਣਾ ਕੋਲ ਪੀਰਾਂ ਦਾ ਦਰਬਾਰ ਵਾ, ਜੇ ਕਿਸੇ ਨੇ ਮੱਥਾ ਵੀ ਟੇਕਣ ਆਉਣਾ ਹੁੰਦਾ ਆ ਤਾਂ ਵੀ ਪਾਣੀ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਕਿਹੋ ਜਿਹਾ ਮਾਹੌਲ ਹੁੰਦਾ ਆ। ਸਾਡੇ ਘਰ ਮੂਹਰੇ ਤੋਂ ਉੱਧਰ ਪਾਣੀ ਖੜ ਜਾਂਦਾ ਕਿੰਨਾ ਕਿੰਨਾ ਹੀ।
ਠੀਕ।
ਸਾਡੇ ਲਈ ਇੰਨੀ ਦਿੱਕਤ ਹੁੰਦੀ ਆ, ਅਸੀਂ ਵੀ ਜਾਣੀ ਸਕੂਟਰੀ ਲੈ ਕੇ ਜਾਂ ਮੋਟਰਸਾਈਕਲ ਲੈ ਕੇ ਨਹੀਂ ਲੰਘ ਸਕਦੇ ਹੈਗੇ। ਐਡਾ ਐਡਾ ਗਾਰਾ ਹੁੰਦਾ ਆ। ਵੋਟਾਂ ਤੋਂ ਪਹਿਲੇ ਇਹਨਾਂ ਨੇ ਕਿਹਾ ਸੀ ਅਸੀਂ ਜਿੱਤ ਜਾਈਏ ਤਾਂ ਅਸੀਂ ਆ ਤੁਹਾਡਾ ਜਿਹੜੀ ਆ ਗੱਲ ਹੈ ਜ਼ਰੂਰ ਤੁਹਾਡੀ ਮੰਨਾਂਗੇ, ਤੁਹਾਡਾ ਰਸਤੇ ਜਾਂ ਗਲੀਆਂ ਬਣਾਵਾਂਗੇ, ਪਰ ਵੋਟਾਂ ਤੋਂ ਬਾਅਦ ਕਿਸੇ ਨੇ ਸੋਚਿਆ ਹੀ ਨਹੀਂ ਹੈਗਾ।
ਤੇ ਕਿੰਨੀਆਂ ਗਲੀਆਂ ਇੱਥੇ ਬਣਨ ਵਾਲੀਆਂ ਪਈਆਂ ਜੀ?
ਗਲੀਆਂ ਸਾਡੀਆਂ ਇੱਕ ਇਹ ਮੇਨ ਗਲੀ ਆ, ਤਿੰਨ ਗਲੀਆਂ ਇਸ ਨੂੰ ਰੋਕਣ ਨੂੰ ਆ।
ਤਿੰਨ ਗਲੀਆਂ ਅੱਗੇ। ਤੇ
ਹਾਂਜੀ, ਤੇ ਜਦੋਂ ਨਹੀਂ ਲੰਘ ਹੁੰਦਾ ਇੱਥੇ ਵੀ ਡਿੱਗਦਾ ਹੀ ਆ, ਕਿਸੇ ਵੇਲੇ ਡਿੱਗਣ ਦੇ ਨਾਲ ਪੱਥਰ ਵੀ ਖੁੱਭ ਜਾਂਦਾ ਆ, ਕਈ ਵੇਲੇ ਬੰਦੇ ਦਾ ਪੈਰ ਵੀ ਮੁੜ ਜਾਂਦਾ ਆ। ਇਹ ਜ਼ਰੂਰੀ ਨਹੀਂ ਹੈਗਾ ਬੰਦਾ ਬਾਹਰੇ ਡਿੱਗ ਸਕਦਾ। ਜਿੱਦਾਂ ਦੇ ਸਾਡੇ ਇੱਥੇ ਹਾਲਾਤ ਹੈਗੇ ਆ ਨਾ, ਇਹਦੇ ਨਾਲ ਜ਼ਰੂਰ ਆ, ਪਰ ਅਸੀਂ ਸਾਥ ਦਿੰਦੇ ਆ ਪੰਚਾਇਤ ਮੈਂਬਰਾਂ ਦਾ ਬਈ ਚਲੋ ਸਾਡਾ ਮਾੜੀ ਮੋਟੀ ਸਹਾਇਤਾ ਕਰਨਗੇ, ਪਰ ਸਾਡੀ ਗਰੀਬਾਂ ਲੋਕਾਂ ਦੀ ਕੋਈ ਸੁਣਦਾ ਨਹੀਂ ਹੈਗਾ, ਕੋਈ ਵੀ ਨਹੀਂ ਸੁਣਦਾ ਸਾਡੀ।
ਪੰਚਾਇਤ ਨਹੀਂ ਸੁਣਦੀ ਕੋਈ ਵੀ। ਕੌਣ ਹੈ ਸਰਪੰਚ ਸਾਹਿਬ ਪਿੰਡ ਦੇ?
ਸਰਪੰਚ ਸਾਹਿਬ ਤਾਂ ਸਾਡੇ ਪੱਪੀ ਸਾਹਿਬ ਤਾਂ ਹੁਣੇ ਹੀ ਬਣੇ ਆ।
ਹਾਂਜੀ।
ਹਾਂਜੀ, ਹੁਣੇ ਹੀ ਬਣੇ ਆ। ਜਾਣੀ ਕਿ ਦੋ ਤਿੰਨ ਬੰਦੇ ਸੀਗੇ ਪਹਿਲਾਂ ਵੀ ਖੜੇ ਪੰਚਾਇਤ ਦੇ ਵਿੱਚ, ਜਿਨ੍ਹਾਂ ਨੇ ਸਾਨੂੰ ਕਿਹਾ ਸੀਗਾ ਵੀ ਅਸੀਂ ਇਹ ਤੁਹਾਡੇ ਰੋਡ ਬਣਾਵਾਂਗੇ, ਤੁਹਾਡੀਆਂ ਗਲੀਆਂ ਬਣਾਵਾਂਗੇ।
ਨਹੀਂ, ਪਰ ਹੁਣ ਤਾਂ ਜਿਹੜਾ ਵਿਧਾਇਕ ਸਾਹਿਬ ਨੇ ਉਦਘਾਟਨ ਕੀਤਾ ਤੇ ਫਿਰ ਅਜੇ ਤੱਕ ਕਿਉਂ ਨਹੀਂ ਸ਼ੁਰੂ ਹੋਇਆ ਕੰਮ, ਕਿਵੇਂ ਦੇਖਦੇ ਹੋ ਉਹਨੂੰ?
ਇਹ ਤਾਂ ਜੀ ਉਹਨਾਂ ਨੂੰ ਪਤਾ ਆ, ਹੁਣ ਆਪਾਂ ਨੂੰ ਤਾਂ ਜਿੱਦਾਂ ਕਿਸੇ ਨੇ ਕਹਿ ਦਿੱਤਾ, ਅਸੀਂ ਤਾਂ ਉਹਨਾਂ ਦੇ ਸਾਰੇ ਨਾਲ ਬੈਠੇ ਆ ਵੀ ਚਲੋ ਸਾਨੂੰ ਕਿਹਾ ਸੀ ਤੁਹਾਡੀਆਂ ਸੜਕਾਂ ਬਣੂਗੀਆਂ, ਪਰ ਨਹੀਂ ਬਣੀਆਂ ਹੈਗੀਆਂ। ਇੱਕ ਸਾਲ ਤੋਂ ਉੱਤੇ ਹੋ ਗਈ ਆ।
ਤੇ ਇੱਕ ਉਦਘਾਟਨ ਕਰਨ ਤੋਂ ਬਾਅਦ ਇੱਕ ਆਸ ਹੋ ਗਈ ਹੋਣੀ ਆ, ਲਓ ਜੀ ਹੁਣ ਇਲਾਕਾ ਜਿਹੜਾ ਸੁਧਰੇਗਾ, ਸਾਨੂੰ ਸਹੂਲਤ ਮਿਲੇਗੀ, ਪਰ ਫਿਰ ਹਾਲਾਤ ਉਹ ਤਿਉਂ ਦੇ ਤਿਉਂ ਨੇ, ਹਨਾ।
ਹਾਂਜੀ ਹਾਂਜੀ, ਹਾਂ, ਨਹੀਂ ਫੇਰ ਵੀ ਕੁਛ ਨਹੀਂ, ਇਹਨਾਂ ਨੇ ਸੋਚਿਆ ਹੀ ਨਹੀਂ ਕੁਛ ਵੀ ਹੈਗਾ। ਆਪਾਂ ਤਾਂ ਇਹ ਕਹਿ ਸਕਦੇ ਵੀ ਨਹੀਂ ਸੋਚਿਆ ਹੈਗਾ।
ਪਹਿਲੇ ਨਾਲੋਂ ਵੀ ਜ਼ਿਆਦਾ।
ਹੁਣ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ। ਤੁਸੀਂ ਜਰਾ ਇੱਧਰ ਆ ਕੇ ਦੇਖੋ ਸਾਡੇ ਵੱਲ ਕੀ ਹਾਲਾਤ ਵਾ, ਆ ਜਾਓ ਇੱਧਰ ਨੂੰ।
ਤੇ ਇਹ ਰਸਤਾ ਅੱਗੇ ਵੀ ਨਿਕਲਦਾ ਜਾ ਕੇ ਇੱਥੇ?
ਨਹੀਂ, ਇੱਥੋਂ ਤੱਕ ਬੰਦ ਹੀ ਆ ਬਸ ਇਹ।
ਇਹ ਇੱਥੇ ਤੱਕ ਬੰਦੀ ਆ। ਆਹ ਦੇਖ ਲਓ ਸਾਡੇ ਹਾਲਾਤ, ਇੱਥੇ ਐਡਾ ਐਡਾ ਚਿੱਕੜ ਹੁੰਦਾ ਆ, ਨਾ ਅਸੀਂ ਕਿਸੇ ਪਾਸੇ ਜਾ ਸਕਦੇ ਨਾ ਆ ਸਕਦੇ। ਪਾਣੀ ਸਾਡੇ ਅੰਦਰਾਂ ਨੂੰ ਤੁਰ ਪੈਂਦਾ ਆ, ਪਾਣੀ ਸਾਡੇ ਅੰਦਰਾਂ ਨੂੰ ਤੁਰ ਪੈਂਦਾ, ਐਡੇ ਐਡੇ ਸੱਪ ਸਾਡੇ ਅੰਦਰ ਵੜਦੇ ਆ।
ਅੱਛਾ, ਬਸ ਤੇ
ਕੀ ਕਰੂਗਾ ਬੰਦਾ ਇੱਥੇ? ਸਾਨੂੰ ਪੰਚਾਇਤ ਮੈਂਬਰਾਂ ਦਾ ਫੇਰ ਕੀ ਫਾਇਦਾ ਹੁੰਦਾ ਆ ਜਦੋਂ ਕਿਸੇ ਨੇ ਸੋਚਣਾ ਹੀ ਨਹੀਂ ਸਾਡੇ ਬਾਰੇ, ਗਰੀਬ ਲੋਕਾਂ ਬਾਰੇ ਨਹੀਂ ਸੋਚਣਾ। ਅਸੀਂ ਤਾਂ ਫੇਰ ਕਹਿੰਦੇ ਚਲੋ ਆਪਾਂ ਆਪਣੇ ਭੈਣ ਭਰਾ ਕੋਈ ਵੀ ਆ ਮੁੱਖ ਬਣਦਾ, ਆਪਾਂ ਉਹਦਾ ਸਾਥ ਦਈਏ, ਪਰ ਸਾਡੇ ਬਾਰੇ ਨਹੀਂ ਕੋਈ ਵੀ ਸੋਚਦਾ ਹੈਗਾ।
ਜੀ, ਤੇ ਗੱਲਬਾਤ ਹੋਈ ਕਿ ਸਰਪੰਚ ਸਾਹਿਬ ਨਾਲ ਵੀ ਇਹ ਹਾਲਾਤ ਜਿਹੜੇ ਨੇ ਕਦੋਂ ਸੁਧਰਨਗੇ ਸਾਡੇ?
ਹਾਂਜੀ, ਸਾਡੇ ਆ ਮੁੰਡਾ ਹੈਗਾ ਆ ਕੋਲ ਗੁਆਂਢ, ਇਹਨਾਂ ਨੇ ਕਈ ਵਾਰੀ ਕਿਹਾ ਆ, ਬਸ ਇਹ ਕਹਿ ਦਿੰਦੇ ਆ, ਸਾਨੂੰ ਦਿਲਾਸਾ ਦੇ ਦਿੰਦੇ ਆ, ਹੁਣ ਤੁਹਾਡੀਆਂ ਸੜਕਾਂ ਬਣ ਜਾਣੀਆਂ ਆ, ਤੁਹਾਡੀਆਂ ਸੜਕਾਂ ਬਣ ਜਾਣੀਆਂ ਆ। ਅਸੀਂ ਉਹ ਸਹਾਰੇ ਨਾਲ ਬੈਠੇ ਰਹੀਦਾ।
ਇਸ ਤੋਂ ਵੀ ਜ਼ਿਆਦਾ ਹਾਲ ਖਰਾਬ ਹੁੰਦੇ ਬਰਸਾਤਾਂ 'ਚ ਜੀ।
ਇਹਨੂੰ ਵੀ ਜ਼ਿਆਦਾ ਜੀ, ਇਹ ਤਾਂ ਭਰੇ ਹੀ ਜਾਂਦਾ ਸਾਰਾ, ਰਸਤੇ ਦਾ ਪਤਾ ਹੀ ਨਹੀਂ ਚੱਲਦਾ ਵੀ ਰਸਤਾ ਹੈ ਕਿੱਥੇ ਆ। ਤੇ ਉਹ ਸਾਹਮਣੇ ਵਾਲੇ ਉਹ ਫੌਜੀ ਆ, ਉਹਦੀ ਵਿਚਾਰੀ ਦੀ ਦੋ ਵਾਰੀ ਬਾਂਹ ਟੁੱਟ ਗਈ ਇੱਥੇ, ਇੱਥੇ ਹੀ ਗਿਰ ਕੇ।
ਅੱਛਾ, ਤੇ ਵੀ ਰਸਤਾ ਅੱਗੇ ਨਿਕਲਦਾ ਕਿ ਇੱਥੇ ਬੰਦ ਹੋ ਜਾਂਦਾ ਫਿਰ?
ਨਹੀਂ, ਇਹ ਸਾਰੇ ਰਸਤੇ ਉੱਥੇ ਜਾ ਕੇ ਐਂਡ ਦੇ ਬੰਦ ਹੋ ਜਾਂਦੇ ਨੇ।
ਬੰਦ ਹੋ ਜਾਂਦੇ।
ਹਾਂਜੀ।